ਲੈ ਬੱਲੇ, ਨਹਾ ਧੋ ਵੀ ਲਿਆ ਵਾ।
ਆਹੋ ਭਾਬੀ, ਮੈਨੂੰ ਇਹ ਸੀਗਾ, ਮੈਂ ਕਿਹਾ ਚੱਲ ਟਾਈਮ ਨਾਲ ਨਹਾ ਲੈਨੀ, ਮੁੜ ਕੇ ਨਿਆਣਿਆਂ ਨਾਲ ਗੱਲਾਂ ਬਾਤਾਂ ਮਾਰਾਂਗੇ ਧੁੱਪੇ ਬਹਿ ਕੇ।
ਆਹੋ, ਆਪਣੇ ਘਰ ਤੇ ਹਾਲ ਤੱਕ ਗੇਡੇ ਨਿਕਲਦੇ ਅੱਖਾਂ 'ਚੋਂ ਹਨਾ, ਤਾਂ ਇੱਥੇ ਆਪਾਂ ਨਹਾ ਧੋ ਕੇ ਲਿਸ਼ਕ ਪੁਸ਼ਕ ਵੀ ਲਿਆ ਵਾ। ਨਾ ਭੈਣ ਜੀ, ਆਹ ਸੂਟ ਬੜਾ ਸੋਹਣਾ ਪਾਇਆ ਈ ਓ।
ਸੋਹਣਾ ਵਾ?
ਭਰਾ ਨੇ ਲੈ ਕੇ ਦਿੱਤਾ ਹੋਣਾ ਵਾ। ਪਤਾ ਮੈਨੂੰ, ਦੱਸਣਾ ਤੂੰ ਹੈ ਨਹੀਂ ਆ। ਹੁਣ ਤੂੰ ਮੂੰਹ 'ਚ ਛੋਲੇ ਪਾ ਲਏ ਆ। ਜੋ ਪਿਛਲੀ ਵਾਰੀ ਆਈ ਨਾ, ਬਥੇਰਾ ਕੁਛ ਲੈ ਕੇ ਆਇਆ ਸੀਗਾ, ਐਡੇ ਐਡੇ ਝੋਲੇ ਭਰ ਕੇ ਲੈ ਆਇਆ ਸੀਗਾ ਤੇ ਮੈਨੂੰ ਨਹੀਂ ਕੁਛ ਦੱਸਿਆ। ਹੋਰ ਤੂੰ ਐਡਾ ਸੋਹਣਾ ਸੂਟ ਕਿੱਥੋਂ ਲੈ ਲੈਣਾ ਸੀਗਾ?
ਮੇਰੀ ਗੱਲ ਸੁਣ ਭਾਬੀ, ਦੱਸ ਫਿਰ ਕੀ ਹੋ ਗਿਆ ਜੇ ਮੇਰਾ ਭਰਾ ਵਾ, ਮੇਰੇ ਚਾਅ ਕਰਦਾ ਵਾ ਤੇ ਪੇਕੇ ਹੀ ਦਿੰਦੇ ਹੁੰਦੇ ਆ, ਪੇਕਿਆਂ ਤੇ ਮਾਣ ਹੁੰਦਾ ਵਾ।
ਨਾ ਪੇਕਿਆਂ ਤੇ ਮਾਣ ਤੇ ਹੁੰਦਾ ਹੀ ਆ, ਤੇ ਕਿਤੇ ਭੋਰਾ ਕੋ ਹਾਂ ਵੀ ਪੇਕਿਆਂ ਵਾਸਤੇ ਲੈ ਆਈਦਾ ਵਾ ਨਾ, ਤੇ ਸਭ ਕੁਛ ਪੇਕਿਆਂ ਵੱਲੋਂ ਨੀ ਮੂੰਹ ਅੱਡੀ ਦਾ ਵੀ ਆਹ ਵੀ ਇੱਥੋਂ ਚੱਲ ਜੇ ਤੇ ਆਹ ਵੀ ਉੱਥੋਂ ਚੱਲ ਜੇ।
ਦੱਸ ਮੈਂ ਕੀ ਲੈ ਕੇ ਆਵਾਂ ਹੈਂ?
ਉਹ ਤੇਰੇ ਕੋ ਕੀ ਲੈਣਾ ਮੈਂ, ਮੈਨੂੰ ਨੀ ਕੋਈ ਆਸ ਤੇਰੇ ਕੋ, ਮੈਂ ਨੀ ਮੰਗਦੀ ਕੁਛ ਵੀ। ਵੇਖ ਕਿੱਡਾ ਸੋਹਣਾ ਸੂਟ ਵਾ, ਹੈ। ਚੱਲ ਕੀ ਕਰਨਾ ਹੁਣ।
ਸੂਟ ਤੇ ਭਾਬੀ ਤੇਰਾ ਵੀ ਬੜਾ ਸੋਹਣਾ ਵਾ।
ਮੇਰੇ ਸਾਰੇ ਸੋਹਣੇ ਹੁੰਦੇ ਆ, ਮੇਰਾ ਇੱਕ ਨੀ ਸੋਹਣਾ। ਮੈਂ ਨੀ ਮਾੜਾ ਕੱਪੜਾ ਪਾਉਂਦੀ, ਮਾੜਾ ਕੱਪੜਾ ਪਾਉਣ ਦਾ ਕੀ ਫਾਇਦਾ ਵਾ?
ਚਲ।
ਚੱਲ ਭੈਣ ਜੀ, ਬਾਕੀ ਤੇ ਗੱਲਾਂ ਠੀਕ ਆ। ਆਹ ਤੁਸੀਂ ਆਂਦੇ ਜੇ ਨਾ ਮੇਰੇ ਗੋਡੇ ਬੜੇ ਦੁਖਦੇ ਆ, ਤੇ ਤੁਸੀਂ ਹੁਣ ਕਹਿਣ ਡੇ ਮੈਂ ਨਹਾ ਧੋ ਕੇ ਤੇ ਬਹਿ ਜਾਣਾ ਵਾ। ਆ ਵਿਆਹ ਨਾ ਕਰੋ, ਤੁਰਿਆ ਫਿਰਿਆ ਕਰੋ। ਐਦਾਂ ਕਰੋ, ਰਸੋਈ 'ਚ ਭਾਂਡੇ ਬੜੇ ਪਏ ਮਾਂਜਣ ਵਾਲੇ, ਤੇ ਆ ਜਾਓ ਮੇਰੇ ਮਗਰੇ ਹੀ, ਭਾਂਡੇ ਮਾਂਜ ਦੋ ਲਾਗੇ ਮੇਰੇ, ਨਾਲੇ ਹੱਥ ਵਟਾਇਆ ਜਾਊਗਾ, ਛੇਤੀ ਵੇਹਲੇ ਹੋ ਜਾਵਾਂਗੇ। ਤੇ ਚੱਲ ਮੁੜ ਕੇ ਘੜੀ ਬਹਿ ਕੇ ਬਾਹਰ ਧੁੱਪੇ ਗੱਲਾਂ ਬਾਤਾਂ ਕਰ ਲਾਂਗੇ। ਤੇ ਜੇ ਇੱਕ ਅੰਦਰ ਕੰਮ ਕਰੀ ਜਾਏ ਤੇ ਇੱਕ ਨਾ ਬਾਹਰ ਬੈਠਾ ਹੈ ਨਾ, ਤੇ ਬੁਰਾ ਬੜਾ ਲੱਗਦਾ ਵਾ, ਉਹ ਜਰਿਆ ਨਹੀਂ ਜਾਂਦਾ। ਨਾਲੇ ਹੁਣ ਦੋ ਦਿਨ ਰਹਿਣਾ ਵਾ, ਵਿਹਲੇ ਥੋੜੀ ਰਹਿਣਾ ਵਾ। ਹੱਥ ਹਿਲਾ ਕੇ ਕੰਮ ਕਰਵਾ ਕੇ ਨਾਲ ਬੰਦਾ ਕੁਛ ਕਰੇ ਨਾ ਤੇ ਚੰਗਾ ਲੱਗਦਾ ਵਾ। ਆ ਵਿਹਲਿਆਂ ਨੀ ਕੋਈ ਚੰਗਾ ਲੱਗਦਾ। ਤੇ ਚੱਲ ਚੱਲੀ ਆ ਮੈਂ ਰਸੋਈ 'ਚ, ਆ ਜਾ ਮੇਰੇ ਮਗਰੇ, ਚੰਗਾ।
ਵੇਖਾਂ, ਸਾਰੀਆਂ ਗੱਲਾਂ ਕਰ ਜਾਂਦੀ ਆ, ਸਾਰੇ ਵੱਤਰ ਵਾਹ ਜਾਂਦੀ ਆ। ਮੇਰਾ ਸੂਟ ਦੇ ਮਿਹਣੇ ਵੀ ਮਾਰ ਗਈ ਆ। ਕੀ ਕਰਾਂ ਮੈਂ ਇਹਦਾ? ਇੱਕ ਤੇ ਮੇਰੇ ਭਤੀਜੇ ਭਤੀਜੀਆਂ ਚੰਗੇ ਆ, ਜਿਹੜਾ ਮੇਰਾ ਇੰਨਾ ਚਾਅ ਕਰਦੇ ਆ, ਉਹਨਾਂ ਕਰਕੇ ਮੈਂ ਪੇਕੇ ਭੱਜੀ ਆਉਣੀ ਆ। ਜੇ ਮੈਂ ਭਰਜਾਈ ਦੇ ਮੂੰਹ ਵੱਲ ਵੇਖਾਂ ਨਾ, ਮੈਂ ਤਾਂ ਕਿਤੇ ਵੜਾਂ ਨਾ ਸਾਰੀ ਉਮਰ ਇੱਥੇ। ਚੱਲ ਮਨਾ, ਉੱਠ ਕੇ ਰਸੋਈ 'ਚ ਕੁਛ ਕਰਾ ਹੀ ਦਿੰਨੀ ਇਹਦੇ ਨਾਲ, ਨਹੀਂ ਤੇ ਇਹਨੇ ਸਾਰਾ ਦਿਨ ਤਾਨੇ ਮਾਰਦੀ ਰਹਿਣਾ ਮੈਨੂੰ।
ਹਾਏ ਭੂਆ ਜੀ, ਆ ਕੀ ਕਰਨ ਡੇ ਤੁਸੀਂ?
ਲੈ ਪੁੱਤ, ਫਿਰ ਕੀ ਆ?
ਤੁਹਾਨੂੰ ਕਿਹਨੇ ਕਿਹਾ ਇਹ ਭਾਂਡੇ ਧੋਣ ਨੂੰ?
ਮੈਨੂੰ ਕਿਸੇ ਨੇ ਨਹੀਂ ਕਿਹਾ ਪੁੱਤ।
ਮੈਂ ਤੇ ਨਹਾਉਣ ਚਲ ਗਈ ਸੀ ਤੇ ਮੈਂ ਕਿਹਾ ਚੱਲ ਮੈਂ ਆਣ ਕੇ ਧੋ ਲੈਣੀ ਆ।
ਚੱਲ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਜੇ ਮੈਂ ਦੋ ਕੱਪ ਧੋ ਤੇ ਲਾਗੋਂ, ਤੇ ਕੀ ਫਰਕ ਪੈ ਗਿਆ ਪੁੱਤ?
ਤੁਹਾਨੂੰ ਮੰਮੀ ਨੇ ਕਿਹਾ ਮੈਨੂੰ ਲੱਗਦਾ ਵਾ।
ਨਹੀਂ ਨਹੀਂ ਪੁੱਤ, ਮੰਮੀ ਨੇ ਮੈਨੂੰ ਕੀ ਕਹਿਣਾ ਵਾ?
ਮੈਨੂੰ ਸਭ ਪਤਾ ਭੂਆ ਜੀ।
ਨੀ ਗੱਲ ਸੁਣ ਮੇਰੀ ਨਾ, ਕੀ ਮੰਮੀ ਨੇ ਕਹਿ ਤਾ ਹੈ? ਤੈਨੂੰ ਮੰਮੀ ਬੜਾ ਡੰਗਦੀ ਆ ਤੇ ਤੇਰੀ ਭੂਆ ਨੂੰ ਬੜਾ ਡੰਗਦੀ ਆ। ਹੈ?
ਮੰਮੀ, ਮੈਂ ਇਹ ਤਾਂ ਨਹੀਂ ਕਿਹਾ ਵੀ ਤੁਸੀਂ ਡੰਗਦੇ ਜੇ।
ਨੀ ਤੇਰਾ ਵੱਸ ਨਹੀਂ ਚੱਲਦਾ, ਤੂੰ ਤੇ ਮੈਨੂੰ ਉਹ ਕੁਝ ਦੇ ਕੇ ਮਾਰ ਦੇ, ਤੇਰਾ ਵੱਸ ਨਹੀਂ ਚੱਲਦਾ, ਗੱਲ ਹੋਰ ਕੋਈ ਨਹੀਂ
ਆਹੋ।
ਵੇਖਾ ਭਾਬੀ, ਐਦਾਂ ਨਾ ਕਹਿ, ਤੇਰੀ ਨੂੰਹ ਤੇ ਜਿੰਨੀ ਚੰਗੀ ਆ ਕਿਤੇ ਗੱਲ ਨਹੀਂ ਕਰਨ ਵਾਲੀ।
ਆ। ਨੀ ਭੈਣ ਜੀ, ਆ ਜੋੜੇ ਤੇਰੇ ਗਾੜੀ ਹੱਥ, ਚੁੱਪ ਹੀ ਕਰ ਜਾ ਚੰਗਾ, ਇਹ ਦੂਰ ਦੇ ਢੋਲ ਸੁਹਾਵਣੇ ਲੱਗਦੇ ਆ।
ਤੇ ਮੰਮੀ, ਫਿਰ ਤੁਸੀਂ ਏਦਾਂ ਕਰਿਆ ਕਰੋ ਕਿ ਤੁਸੀਂ ਆਪੇ ਰੋਟੀ ਪਾਣੀ ਬਣਾ ਕੇ ਖਾ ਲਿਆ ਕਰੋ।
ਜਿੰਨੀ ਕੁ ਵੇਖੀ ਜ਼ਬਾਨ? ਨੀ ਭਾਬੀ, ਤੇਰੀ ਨੂੰਹ ਬੜੀ ਚੰਗੀ ਆ, ਆ ਵੇਖੀ ਚੰਗੀ, ਐਡੀ ਲੰਮੀ ਜ਼ਬਾਨ ਆ।
ਨਹੀਂ ਭੂਆ ਜੀ, ਤੁਹਾਡੇ ਸਾਹਮਣੇ ਤੇ ਹੁਣੇ ਕਹਿਣ ਡੇ ਸੀ ਕਿ ਤੂੰ ਮੈਨੂੰ ਕੁਛ ਪਾ ਕੇ ਦੇ ਦੇਣਾ ਵਾ।
ਨੀ ਛਿੱਤਰ ਵਾਂਗੂ ਲਮਕਦੀ, ਛਿੱਤਰ ਵਾਂਗੂ।
ਜੇ ਏਡਾ ਹੀ ਡਰ ਆ।
ਮੇਰੀ ਗੱਲ ਸੁਣੋ, ਅੱਗੇ ਤੇ ਮੈਂ ਕੱਲੀ ਆਉਂਦੀ ਸੀ, ਕੋਈ ਗੱਲ ਨਹੀਂ। ਹੁਣ ਮਨਜਿੰਦਰ ਇੱਥੇ ਬੈਠਾ ਹੋਣਾ, ਸੁਣਦਾ ਹੋਣਾ ਵਾ ਤੇ ਕੀ ਆਖੂਗਾ?
ਨੀ ਕੀ ਆਖੂ ਮਨਜਿੰਦਰ, ਚੰਗਾ ਸੋ ਕੇ ਪਤਾ ਲੱਗੂ ਇਹਦੇ ਕਰਤੂਤਾਂ ਦਾ, ਜਿਹੜਾ ਝੰਡਾ ਚਲਾਇਆ, ਬੜੀ ਨਹੁੰ ਚੰਗੀ ਇਹਦੀ ਆ। ਤੂੰ ਵੀ ਵੇਖ ਲੈ ਆਪਣੀਆਂ ਅੱਖਾਂ ਨਾਲ।
ਭੂਆ ਜੀ ਆ ਜਾਓ, ਤੁਹਾਨੂੰ ਪਤਾ ਮੰਮੀ ਦਾ ਤੇ ਕੰਮ ਹੀ ਇਹੀ ਹੋ ਗਿਆ ਵਾ।
ਆਹੋ ਆਹੋ, ਚੱਲ ਜਾਓ, ਚੱਲ ਜਾਓ ਭੂਆ ਜੀ, ਜਾਓ ਇਹਦੇ ਮਗਰ ਚੱਲ ਜਾਓ, ਇਹਦੇ ਮਗਰ ਲੱਗੋ, ਮੇਰੀ ਕਿਹੜੀ ਗੱਲ ਆ? ਨਾ ਤੈਨੂੰ ਤਾਂ ਹੁਣ ਹੌਲਿਆਂ ਕਰਨਾ ਹੀ ਪੈਣਾ ਵਾ। ਜਿਹੜੀ ਤੇਰੀ ਜ਼ਬਾਨ ਲਮਕਦੀ ਆ ਨਾ, ਨਾ ਤੈਨੂੰ ਆਏ ਦੀ ਸ਼ਰਮ, ਨਾ ਤੈਨੂੰ ਗਏ ਦੀ ਸ਼ਰਮ ਆ। ਰੋਜ਼ ਨਿੱਤ ਦਿਹਾੜੀ ਤੇਰੀ ਜ਼ਬਾਨ ਵੱਧਦੀ ਜਾਂਦੀ ਆ, ਲੁੱਤਰ ਲੁੱਤਰ ਕਰਦੀ ਆ। ਕਿਤੇ ਕੋਈ ਪੜਿਆ ਲਿਖਿਆ ਵਾਲਾ ਕੰਮ ਤੇਰੇ 'ਚ ਹੈ ਹੀ ਨਹੀਂ ਆ। ਨੀ ਤੂੰ ਤੇ ਅਨਪੜ੍ਹਾਂ ਤੋਂ ਵੱਧ ਗਈ ਆ। ਗਾੜੀ ਤੈਨੂੰ ਇਹ ਨਹੀਂ ਸਮਝ ਆਉਂਦੀ ਕਿ ਮੇਰੀ ਸੱਸ ਵਾ, ਮੇਰੀ ਮਾਂ ਵਾ। ਨਾ ਮੇਰਾ ਤੇ ਜੀ ਕਰਦਾ ਤੇਰੇ ਮਾਂ ਪਿਓ ਸੱਦਾਂ, ਉਹ ਸੱਦ ਕੇ ਤੇ ਵਿੱਚੇ ਉਹਨਾਂ ਤੇ ਵਿੱਚੇ ਤੇਰੀ ਖੁੰਬ ਠੱਪਾਂ ਚੰਗੀ ਤਰ੍ਹਾਂ ਹੀ। ਆਈ ਵੱਡੀ, ਆ ਜਾਓ ਭੂਆ ਜੀ ਬਾਹਰ, ਆ ਜਾਓ ਭੂਆ ਜੀ ਬਾਹਰ। ਮੈਂ ਤਾਂ ਸ਼ਦੈਣ ਵਾਂ ਜਿਹੜੀ ਐਵੇਂ ਰੌਲਾ ਪਾਉਂਦੀ ਰਹਿੰਦੀ ਆ। ਹੱਦ ਹੋਈ ਤੇਰੇ ਵਾਲੀ, ਤੈਨੂੰ ਤਾਂ ਹੁਣ ਮੈਂ ਦੱਸੂ, ਵੇਖੀ ਸਹੀ। ਹਾਂ, ਹੱਦ ਹੋਈ ਇਹਨਾਂ ਵਾਲੀ, ਕਿਤੇ ਸ਼ਰਮ ਹੀ ਲਾਈ ਆ।
ਮੰਮੀ, ਕੀ ਹੋਇਆ? ਇੰਨੀ ਉੱਚੀ ਉੱਚੀ ਤੁਸੀਂ ਰੌਲਾ ਪਾਉਣ ਡੇ ਹੋ ਨਾ, ਸਾਰਾ ਘਰ ਚੁੱਕਣੇ ਪਾਇਆ ਤੁਸੀਂ।
ਨਾ ਤੇਰੀ ਘਾਟ ਹੀਗੀ, ਤੂੰ ਵੀ ਆ ਗਈ ਆ। ਰੌਲਾ ਪਾਇਆ, ਮੈਂ ਸ਼ਦੈਣ ਜੀ ਹੋਈ ਰੌਲਾ ਪਾਉਂਦੀ ਆ। ਆਹ ਜਿਹੜੀ ਤੇਰੀ ਭਰਜਾਈ ਆ, ਗਿੱਠ ਲੰਮੀ ਜ਼ਬਾਨ ਹੋਈ ਇਹਦੀ, ਕਿਤੇ ਬੋਲਣ ਲੱਗੀ ਵਹਿੰਦੀ ਨਹੀਂ ਆ।
ਤੇ ਮੰਮੀ, ਉਹ ਵੀ ਕੀ ਕਰਨ, ਸਾਰੀ ਦਿਹਾੜੀ ਤੇ ਉਹ ਕੰਮ ਲੱਗੇ ਰਹਿੰਦੇ ਹੋ ਤੇ ਬੰਦਾ ਖਿੱਝ ਹੀ ਜਾਂਦਾ ਵਾ।
ਨੀ ਮਾਂ ਤੇਰੀ ਵਿਹਲੀ ਰਹਿੰਦੀ ਆ ਇਹੋ ਜਿਹੇ ਕੰਮ ਦੇ ਸਿਰ 'ਚ ਸਵਾਹ ਹੈ? ਕੀ ਫਾਇਦਾ ਇਹੋ ਜਿਹੇ ਕੰਮ ਕਰਨ ਦਾ ਜਿਹਨੂੰ ਵੱਡਿਆਂ ਦੀ ਇੱਜ਼ਤ ਵੀ ਨਹੀਂ ਕਰਨੀ ਆਉਂਦੀ।
ਹੌਲੀ ਬੋਲੋ ਹਾਂ, ਉਹ ਫੁੱਫੜ ਜੀ ਉੱਥੇ ਬੈਠੇ ਤੇ ਸਾਰੀ ਆਵਾਜ਼ ਤੁਹਾਡੀ ਜਾਂਦੀ ਆ।
ਨੀ ਚੁੱਪ ਕਰਦੇ, ਚਪੇੜ ਮਾਰੂ ਤੇਰੇ ਮੂੰਹ ਤੇ। ਆਵਾਜ਼ ਆਂਦੀ ਆ।
ਤੁਸੀਂ ਚਪੇੜਾ ਹੀ ਮਾਰਦੇ ਰਿਹਾ ਸਾਰਿਆਂ ਨੂੰ। ਉਦਾਂ ਹੀ ਤੁਹਾਨੂੰ ਕੋਈ ਕੰਮ ਨਹੀਂ ਹੈਗਾ।
ਆਹੋ ਮਾਰਨੀਆਂ ਮੈਂ। ਤੇ ਤੈਨੂੰ ਮੈਂ ਕਿੰਨੀ ਵਾਰ ਕਿਹਾ ਤੂੰ ਚੁੱਪ ਰਿਹਾ ਕਰ। ਹੈ
ਤੇ ਤੁਸੀਂ ਕਾਹਤੋਂ ਇੰਨੀ ਉੱਚੀ ਬੋਲਣ ਡੇ? ਮੈਂ ਤਾਂ ਕਹਿਣ ਡਈ ਹੌਲੀ ਬੋਲੋ ਜਿਹੜੀ ਗੱਲ ਕਰਨੀ ਆ।
ਨੀ ਮੇਰਾ ਦਿਮਾਗ ਖਰਾਬ ਹੋ ਗਿਆ ਵਾ, ਤਾਂ ਉੱਚੀ ਬੋਲਦੀ ਆ ਮੈਂ।
ਤੇ ਦਵਾਈ ਖਾ ਲਓ, ਲਿਆ ਦੋ ਦਵਾਈ।
ਨੀ ਦੁਰ ਫਿੜੇ ਮੂੰਹ ਤੇਰਾ, ਨੀ ਆਹ ਕੰਮ ਨੂੰ ਤੈਨੂੰ ਮੈਂ ਪੜਾਈਆਂ ਕਰਵਾਉਣ ਡਈ ਆ, ਹੈ? ਬੋਬਿਆਂ ਦੇ ਬੋਬੇ ਉੱਥੇ ਪੈਸੇ ਦੇਣ ਡਏ ਆ। ਦੱਸ, ਆਂਦੇ ਪੜ੍ਹੀ ਲਿਖੀ ਆ, ਉੱਥੇ ਨਾ ਬੜਾ ਪੜ੍ਹਦੇ ਆ, ਬੜੇ ਨਿਆਣੇ ਸਮਝਦਾਰ ਹੁੰਦੇ ਆ। ਨੀ ਤੂੰ ਅੱਗੇ ਤੇਰੀ ਦਿਮਾਗ ਘੱਟ ਦਵਾਈਆਂ ਖਾਣ ਡਈ ਆ, ਜਿਹੜੀ ਹੁਣ ਤੂੰ ਮੈਨੂੰ ਪਾਗਲਖਾਨੇ ਕੱਢਣ ਨੂੰ ਤਿਆਰ ਹੋ ਗਈ ਆ ਦਵਾਈਆਂ ਦੇਣ ਨੂੰ। ਨੀ ਉਹਨੂੰ ਦੇ ਦਵਾਈਆਂ ਆਪਣੀ ਭਰਜਾਈ ਨੂੰ, ਉਹ ਦਵਾਈਆਂ ਦੇਣ ਵਾਲੀ ਉਹ, ਤੇ ਜਾਂ ਆਪਣੀ ਭੂਆ ਨੂੰ ਦੇ ਦੇ ਜਿਹੜੀ ਨੀਵੀਂ ਜੀ ਪਾ ਕੇ ਰੋਜ਼ ਤੁਰੀ ਰਹਿੰਦੀ ਇੱਧਰ ਨੂੰ। ਮੈਨੂੰ ਦਵਾਈਆਂ ਲੱਗੀ ਖਵਾਲਣ, ਮੈਂ ਤਾਂ ਅੱਗੇ ਦਵਾਈਆਂ ਤੇ ਲੱਗੀ ਆ, ਮਰੀ ਆ ਮੈਂ ਤੇ। ਮੈਨੂੰ ਤਾਂ ਕਿਸੇ ਚੀਜ਼ ਦੀ ਘਾਟ ਨਹੀਂ ਆ, ਉਹਨਾਂ ਨੂੰ ਘਾਟ ਹੀ, ਉਹਨਾਂ ਨੂੰ ਦੇ। ਆਈ ਵੱਡੀ ਦਵਾਈਆਂ ਖਵਾਲਣ ਵਾਲੀ, ਕਿਤੇ ਸ਼ਰਮ ਕਰਿਆ ਕਰ ਥੋੜੀ ਜਿਹੀ, ਮਾਂ ਨਾਲ ਕਿੱਦਾਂ ਗੱਲ ਕਰੀਦੀ ਆ। ਪੜ੍ਹਨੇ ਪਾਇਆ ਤੈਨੂੰ ਏਡੀ ਦੂਰ ਚੰਡੀਗੜ੍ਹ, ਹੈ ਆਹ ਕੁਛ ਸਿੱਖ ਕੇ ਆਉਣੀ ਉੱਥੋਂ ਤੂੰ।
ਹਾਏ ਮੰਮੀ, ਇੰਨੀ ਉੱਚੀ ਤੁਸੀਂ ਬੋਲਦੇ ਹੋ, ਮੇਰੇ ਤੇ ਕੰਨ ਦਰਦ ਕਰਨ ਲੱਗ ਪਏ ਆ। ਤੇ ਉਹ ਜਿਹੜੇ ਰੋਜ਼ ਸੁਣਦੇ ਗੱਲਾਂ, ਉਹਨਾਂ ਨੇ ਤੇ ਫਿਰ ਖਿੱਝਣਾ ਹੀ ਆ ਸੁਣ ਸੁਣ ਕੇ ਤੁਹਾਡੀਆਂ ਗੱਲਾਂ। ਕਿੰਨਾ ਜ਼ਿਆਦਾ ਬੋਲਦੇ ਆ ਤੁਸੀਂ, ਰੌਲਾ ਬੜਾ ਪਾਉਂਦੇ ਹੋ।
ਠਹਿਰ ਜਾ, ਠਹਿਰ ਜਾ, ਤੈਨੂੰ ਤੇ ਹੁਣ ਨਾ ਰੌਲੇ ਦੇ ਮੱਤ ਮੈਂ ਦਊਂਗੀ। ਆ ਤੇਰਾ ਪਿਓ ਸਹੀ ਕਹਿੰਦਾ ਵਾ, ਆ ਤੇਰਾ ਫਾਹ ਹੁਣ ਵੱਢਣਾ ਹੀ ਪੈਣਾ ਵਾ। ਹੁਣ ਨਾ ਨਾ ਵੱਢਿਆ ਤੇਰਾ ਫਾਹ ਤੇ ਆਖੀ ਮੈਨੂੰ। ਤੂੰ ਨਾ ਜ਼ਬਾਨ ਜਿਹੜੀ ਚਲਾਉਣੀ ਆ ਨਾ ਮੇਰੇ ਗਾੜੀ, ਨਾਲੇ ਤੈਨੂੰ ਚੰਗੀ ਨਹੀਂ ਲੱਗਦੀ। ਤੈਨੂੰ ਮੈਂ ਤਰਲੇ ਕਰ ਕਰ ਕੇ ਚੰਡੀਗੜ੍ਹੋਂ ਸੱਦਿਆ ਇੱਥੇ, ਤਾਂ ਆਪਣੀ ਮਾਂ ਦੀ ਗੱਲ ਸੁਣ ਕੋਈ, ਹੈ? ਪਰ ਨਾ ਤੂੰ ਤੇ ਮੇਰੇ ਗਲ 'ਚ ਫਾਹ ਪਾਉਣ ਡਈ ਆ। ਤੈਨੂੰ ਹੁਣ ਨਾ ਕਿਸੇ ਪਾਸੇ ਲਾਉਣਾ ਹੀ ਪੈਣਾ ਵਾ। ਏਦਾਂ ਹੀ ਕਰਦੀ ਆ। ਆਈ ਆ ਨਾ ਤੇਰੀ ਭੂਆ, ਕਹਿੰਦੀ ਆ ਵੀ ਜਿੱਥੇ ਹੈਗਾ ਨਾ ਚੰਗਾ ਮਾੜਾ ਕੱਢ ਇਹਨੂੰ ਇੱਥੋਂ, ਲਾ ਇਹਨੂੰ ਮੇਰੇ ਗਲੋਂ ਸਗਾਤ ਨੂੰ।
ਲੈ ਹੁਣ ਮੇਰੇ ਦੁਆਲੇ ਹੋ ਗਏ ਆ। ਫਾਹ ਕੱਢਣਾ ਤੇਰਾ, ਮੈਂ ਜਦੋਂ ਕਰਾਉਣਾ ਨਹੀਂ ਤੇ ਤੁਸੀਂ ਮੇਰਾ ਏਦਾਂ ਹੀ ਕਰ ਦੋਗੇ, ਫਾਹ ਵੱਢ ਦੋਗੇ। ਕੋਈ ਗੱਲ ਨਹੀਂ ਹੁੰਦੀ ਤੇ ਰੌਲਾ ਹੀ ਪਾਈ ਜਾਂਦੇ ਆ।
ਪਤਾ ਨਹੀਂ ਕਿੱਥੇ ਈ ਉਹ। ਉਹ ਜੀਵਨ, ਇੱਧਰ ਆ, ਗੱਲ ਸੁਣ।
ਮੇਰੀ ਗੱਲ ਸੁਣ, ਉਹ ਜੇ ਤੇ ਇਹਨਾਂ ਦੇ ਕੋਈ ਗੱਲ ਮੰਨਣ ਚ ਆਉਂਦੀ ਆ ਤੇ ਠੀਕ ਵਾ, ਨਹੀਂ ਤਾਂ ਆਪਾਂ ਅਸੀਂ ਘਰ ਨੂੰ ਚੱਲ ਗਏ। ਅਸੀਂ ਕੱਲ ਇੱਥੇ ਵੱਜੇ ਆ, ਹੈਂ? ਸਾਡੇ ਮੂੰਹ ਤੇ ਸ਼ਦਾਈ ਲਿਖਿਆ ਵਾ, ਅਸੀਂ ਘਰੋਂ ਬਾਹਰੋਂ ਵਿਹਲੇ ਆ।
ਲੈ ਦੱਸ, ਤੁਸੀਂ ਤੇ ਐਵੇਂ ਤੱਤੇ ਹੋਣ ਡਏ ਜੇ। ਕੋਈ ਗੱਲ ਨਹੀਂ, ਵੀਰ ਨਾਲ ਗੱਲ ਕੀਤੀ ਆ ਨਾ, ਉਹ ਆਂਦਾ ਮੁੰਡੇ ਨੂੰ ਸੱਦ ਲਓ ਤੇ ਮੈਂ ਝਾਤੀ ਮਾਰ ਲੈਣਾ ਵਾ, ਜੇ ਸਾਨੂੰ ਪਸੰਦ ਹੋਊ ਤਾਂ ਆਪਾਂ ਗਾੜੀ ਗੱਲ ਤੋਰ ਲਾਂਗੇ। ਏਦਾਂ ਕਰੋ ਹਾਂ, ਤੁਸੀਂ ਆਪਣਾ ਫੋਨ ਕੱਢੋ ਤੇ ਉਹਨੂੰ ਜਸਪਿੰਦਰ ਨੂੰ ਫੋਨ ਕਰੋ ਤੇ ਉਹਨੂੰ ਕਹੋ ਵੀ ਪੁੱਤ ਆਣ ਕੇ ਤੇ ਮੈਨੂੰ ਦਵਾਈ ਦੇ ਜਾ, ਮੇਰੀ ਦਵਾਈ ਰਹਿ ਗਈ ਉੱਥੇ।
ਉਹਨੂੰ ਮੈਂ ਸੱਚ ਮੇਰੀ ਦਵਾਈ ਵੀ ਘਰੇ ਹੀ ਉਹ।
ਚੱਲ ਮੇਰੀ ਗੱਲ ਸੁਣੋ ਨਾ, ਨਾਲੇ ਅਗਲੇ ਨੂੰ ਇਹ ਹੋ ਜਾਊਗਾ ਵੀ ਚੱਲ ਮੈਂ ਦਵਾਈ ਦੇ ਆਉਣਾ, ਹੈਗਾ ਮੁੰਡਾ ਬੜਾ ਚੰਗਾ, ਉਹ ਨਾਲੇ ਉਹ ਦਵਾਈਆਂ ਵਾਲਾ ਕੋਰਸ ਤੇ ਕਰਨ ਡਿਆ ਵਾ।
ਹੈਂ ਓਏ ਆਹੋ।
ਹੈਂ, ਤੇ ਉਹਨੂੰ ਕਿਹਾ ਵੀ ਜੇ ਤੂੰ ਇੱਥੇ ਕਿਤੇ ਸ਼ਹਿਰ ਵਾ ਤੇ ਇੱਥੋਂ ਹੀ ਮੈਨੂੰ ਦਵਾਈ ਲੈ ਕੇ ਤੇ ਦੇ ਜਾ ਮੇਰਾ ਪੁੱਤ, ਦੋ ਕੁ ਖੁਰਾਕਾਂ ਜਿਹੜੀਆਂ ਮੈਂ ਖਾਣਾ ਹੁੰਦਾ ਵਾ।
ਹੂੰ। ਓਏ ਆਹੋ, ਮੇਰੇ ਨਾ ਉਤਰਾ ਹੋਣ ਡਿਆ ਦਿਲ ਨੂੰ, ਮੈਂ ਕਿਹਾ ਚੱਲ ਭੈਣ ਕੋਈ ਮੈਂ ਸੱਦ ਲੈਣਾ ਵਾ ਤੇ ਉਹ ਤਾਂ ਭਰਜਾਈ ਤੇ ਏਦਾਂ ਮੂੰਹ ਸਿੱਧਾ ਹੀ ਆ।
ਆਹ ਬਹਾਨੇ ਜੇ ਨਾ ਸੱਦ ਲਓ ਹੁਣ। ਆਹੋ, ਮੈਂ ਭਰਜਾਈ ਦੇ ਮੂੰਹ ਵੱਲ ਨੀ ਵੇਂਦੀ ਹੁੰਦੀ, ਮੈਂ ਵੇਂਦੀ ਨਿਆਣਿਆਂ ਵੱਲ ਤੇ ਆਪਣੇ ਭਰਾ ਵੱਲ, ਠੀਕ ਆ, ਜਿਹੜੇ ਇੰਨਾ ਚਾਅ ਕਰਦੇ ਆ। ਹੁਣ ਤੁਸੀਂ ਦੱਸੋ ਤੁਹਾਡਾ ਕਿੰਨਾ ਚਾਅ ਕੀਤਾ ਕੱਲ ਦਾ?
ਮੇਰੀ ਚਾਅ ਤੇ ਮੇਰਾ ਬਥੇਰਾ ਹੋਣ ਡਿਆ ਵਾ, ਤੇ ਤਾਂ ਹੀ ਮੈਂ ਥੋੜੀ ਜਿਹੀ ਗੱਲ ਤੋਂ ਮੇਰੀ ਵੀ ਪਰੇਸ਼ਾਨੀ ਆਈ ਨਾ, ਮੈਂ ਵੀ ਗੱਲ ਤੇ ਕੋਈ ਨਾ ਦੱਸੀ ਨਹੀਂ, ਕੀ ਪਤਾ ਕਰਨਾ ਕਿ ਨਹੀਂ ਕਰਨਾ ਦੱਸ। ਹੈਂ
ਕਰਨਾ ਵਾ, ਕਰਨਾ ਕਿਉਂ ਨੀਗਾ? ਹੈਂ, ਹੁਣ ਜੇ ਇੱਕ ਜੀ ਘਰ ਚ ਓਦਾਂ ਦਾ ਹੋਵੇ ਤੇ ਉਹਦੇ ਮਗਰ ਥੋੜੀ ਲੱਗੀਦਾ ਹੁੰਦਾ ਵਾ। ਬਾਕੀ ਵੇਖੋ ਕਿੰਨਾ ਪਿਆਰ ਕਰਦੇ ਆ, ਕਿੰਨਾ ਚਾਅ ਕਰਦੇ ਸਾਡਾ।
ਮੇਰੀ ਗੱਲ ਸੁਣ ਲੈ ਇੱਕ ਹੋਰ, ਮੈਂ ਮੁੰਡੇ ਨੂੰ ਤਾਂ ਫੋਨ ਕਰਨਾ ਵੀ ਜੇ ਇੰਨਾ ਪੱਕੀ ਹਾਂ ਕਰਨੀ ਆ, ਮੁੰਡਾ ਕਿਸੇ ਗੱਲੋਂ ਖੁੰਝਿਆ ਨੀਗਾ।
ਮੇਰੀ ਗੱਲ ਸੁਣੋ, ਹੁਣ ਪੱਕੀ ਹਾਂ ਤੇ ਮੈਂ ਵੀ ਨੀ ਤੁਹਾਨੂੰ ਕਹਿ ਸਕਦੀ ਪੱਕੀ ਹਾਂ ਇਹਨਾਂ ਨੇ ਕਰਨੀ ਆ ਕਿ ਨਹੀਂ ਕਰਨੀ।
ਹੈਂ ਹਾਂ।
ਹੈਂ, ਹੁਣ ਸਾਡਾ ਫਰਜ਼ ਵਾ ਦੱਸ ਪਾਉਣ ਦਾ ਤੇ ਮੁੰਡਾ ਵਿਖਾਲਣ ਦਾ। ਜੇ ਅਗਲਿਆਂ ਨੂੰ ਪਸੰਦ ਆਊ ਤੇ ਠੀਕ ਆ, ਨਾ ਆਊਗਾ ਤਾਂ ਵੀ ਠੀਕ ਵਾ। ਹੁਣ ਮੁੰਡੇ ਨੂੰ ਕਿਹੜਾ ਪਤਾ ਮੈਨੂੰ ਵੇਖਣ ਵਾਸਤੇ ਸੱਦਣ ਡਏ ਆ।
ਮੈਂ ਇਹ ਗੱਲ ਕਹਿਣਾ ਕਿਤੇ ਐਵੇਂ ਨਾ ਸਾਡੀ ਹਰਕਤ ਜੀ ਨਾ ਹੋ ਜਾਏ ਕਿਤੇ।
ਉਹ ਕਿਤੇ ਕੁਛ ਨਹੀਂ ਹੁੰਦਾ, ਲੋਕੀ ਰਿਸ਼ਤੇ ਕਰਾਉਂਦੇ ਆਏ ਆ।
ਹੈਂ
ਹੈਂ, ਇਹ ਥੋੜੀ ਗੱਲ ਆ ਵੀ ਪੱਕਾ ਕਰਕੇ ਗਾਂਹ ਫਿਰ ਵਿਖਾਲੀਦਾ ਹੁੰਦਾ ਮੁੰਡਾ ਕੁੜੀ।
ਤੇ ਫਿਰ ਕਰਾਂ ਮੁੰਡੇ ਨੂੰ ਫਿਰ ਫੋਨ ਮੈਂ?
ਮੁੰਡੇ ਨੂੰ ਫੋਨ ਕਰੋ, ਉਹਨੂੰ ਕਹੋ ਵੀ ਦਵਾਈ ਰਹਿ ਗਈ, ਬਹਾਨੇ ਨਾਲ ਸੱਦਣਾ, ਉਹਨੂੰ ਕਿਹੜਾ ਦੱਸਣਾ ਹੈ।
ਓਏ ਆਪ ਹੀ ਆਹ ਗੱਲ ਵਾ।
ਆਹੋ, ਤੇ ਕਿਹੋ ਇੱਥੇ ਤੁਗਲਵਾਲ ਵਾਂ ਤੇ ਉੱਥੇ ਆ ਜਾ।
ਹੂੰ।
ਚੱਲ ਕਰ ਲਓ ਫੋਨ,
ਚਲੋ ਜਾਓ ਇੱਕ ਮਿੰਟ,
ਐਨਕ ਲਾ ਲਿਆ ਕਰੋ। ਹਾਂ,
ਉਹ ਐਨ ਕਹਿੰਦੇ ਇਹੋ ਹੀ ਨੰਬਰ ਵਾ। ਅੱਡੇ ਤੇ ਆਣ ਕੇ ਨਾ ਤੇ ਮੈਨੂੰ ਫੋਨ ਕਰਦੀ, ਮੈਂ ਉੱਥੇ ਹੀ ਆ। ਆਹੋ ਹਾਂਜੀ ਹਾਂਜੀ, ਆ ਜੀ ਫਿਰ। ਹੈਂ ਆ ਦਵਾਈ ਫੜਾ ਦਾ ਯਾਰ, ਮੈਂ ਕਹਿੰਦਾ ਐਵੇਂ ਹੋਰ ਹੀ ਨਾ ਕੋਈ ਵਾਧਾ ਘਾਟਾ ਆ ਜੇ, ਇੱਥੇ ਤੇ ਦਿਹਾੜੀ ਮੇਰੀ ਲੱਗ ਜਾਣੀ ਆ, ਨਹੀਂ ਤਾਂ ਮੈਂ ਪਿੰਡ ਹੀ ਆ ਜਾਣਾ। ਚੱਲ ਠੀਕ ਆ, ਜਾ ਮੇਰਾ ਪੁੱਤ, ਫੜਾ ਜੀ ਦਵਾਈ ਫਿਰ। ਹੈਂ ਆਹੋ, ਤੇ ਅੱਡੇ ਤੇ ਆਣ ਕੇ ਮੈਨੂੰ ਫੋਨ ਕਰ ਲਈ। ਚੰਗਾ ਓਕੇ। ਲੈ ਵੀ ਮੁੰਡੇ ਨੇ ਇੱਕ ਵਾਰੀ ਨਾ ਨਹੀਂ ਉਹ ਕੀਤੀ, ਕਹਿੰਦਾ ਵੀ ਮੈਂ ਚਾਚਾ ਅੱਗੇ ਦੁਕਾਨ ਤੇ ਆ ਤੇ ਮੈਂ ਸਿੱਧਾ ਆਇਆ ਖੜਾ ਹੁਣੇ ਤੁਹਾਡੇ ਕੋਲ।
ਕੀ ਆਂਦਾ? ਕਹਿੰਦਾ ਮੈਂ ਆ ਜਾਨਾ ਵਾ। ਅੱਛਾ ਚੱਲ ਵਧੀਆ ਹੋ ਗਿਆ।
ਆਹੋ
ਵੇਖ ਲਾ ਮੁੰਡਾ ਕਿੱਡਾ ਵੱਡਾ ਕੋਰਸ ਕਰਨ ਡਿਆ ਵਾ। ਹੈਂ, ਕੋਈ ਬੋ ਨੀ ਮਜਾਜ ਨੀ, ਕਿ ਕਿੰਨੀ ਜ਼ਮੀਨ ਵਾ, ਕੱਲਾ ਕੱਲਾ ਵਾ।
ਆਹੋ, ਵੇਖ ਜੀਵਨ, ਰਿਸ਼ਤਾ ਇਹੋ ਜਿਹਾ ਥਾਂ ਕਰਾ ਦੂੰਗਾ ਕਿਤੇ ਕੁੜੀ ਯਾਦ ਕਰੂਗੀ।
ਹਾਂ ਚਲੋ ਅੱਗੇ ਸੰਜੋਗ।
ਆਹ ਬਾਕੀ ਚਲੋ ਬਾਕੀ ਪਰਮਾਤਮਾ ਨੇ।
ਤੇ ਕਦੋਂ ਕੁ ਤੱਕ ਆਉਣਾ ਉਹਨੇ?
ਮੈਂ ਕਿਹਾ ਆਇਆ ਖੜਾ, ਵੇਖੀਂ ਸਹੀ, ਉਹ 10-20 ਮਿੰਟ ਲੱਗ ਜਾਣਗੇ।
ਚੱਲ ਆ ਫਿਰ ਵੀਰ ਨੂੰ ਦੱਸੋ ਜਾ ਕੇ ਵੀ ਮੁੰਡਾ ਆਉਣ ਵਾਲਾ ਹੀ ਆ ਤੇ ਫਿਰ ਹਨਾ।
ਆ ਚੱਲ ਮੈਂ ਦੱਸ ਦਿੰਦਾ। ਆਹੋ ਆਹੋ ਆਹ ਮੈਂ ਕਹਿਣਾ ਕੰਮ ਨਿਬੇੜੀਏ ਪਰੇ।
ਚਲਾਓ।
ਉਹ ਗੁਰਜਿੰਦਰ ਸਿਆਂ, ਉਹ ਗੱਲ ਸੁਣ ਯਾਰ।
ਉਹ ਆ ਗਿਆ, ਆ ਗਿਆ ਭਾਜੀ, ਆ ਗਿਆ। ਉਹ ਤੁਸੀਂ ਘਰ
ਕੀ ਗੱਲ ਵਾ? ਉਹ ਬੰਦੇ ਤੇ ਖਾਦ ਪਾਉਂਦੇ, ਤੂੰ ਮਗਰ ਮਗਰ ਕੀ ਕਰਦਾ ਫਿਰਦੇ ਆ?
ਭਾਜੀ ਖਾਦ ਉਧਰ ਲਿਆਂਦੀ ਸੀ ਤੇ ਨਾਲ ਦਵਾਈ ਨਹੀਂ ਸੀ ਮਿਲੀ ਪਾਉਣ ਨੂੰ।
ਹੈਂ? ਅੱਛਾ ਅੱਛਾ ਅੱਛਾ।
ਤੇ ਮੈਂ ਹੁਣ ਲਿਆ ਕੇ ਨਾ ਤੇ ਮੈਂ ਕਿਹਾ ਵੀ ਨਾਲ ਪਾ ਦੋ, ਮੁੜ ਕੇ ਰਹਿੰਦਾ ਰਹਿੰਦਾ ਕੰਮ ਰਹਿ ਜਾਂਦਾ ਹੁੰਦਾ ਵਾ।
ਅੱਛਾ ਅੱਛਾ। ਓਏ ਆਹੋ, ਦੱਸਾਂ ਗੱਲ ਕੀ ਆ, ਸਮੇਂ ਦੀ ਫਸਲ ਵਾ ਤੇ ਹੁਣ 200-400 ਨਾਲ ਕੋਈ ਗੱਲਬਾਤ ਨਹੀਂ ਗੀ ਹਨਾ।
ਹਾਂ।
ਇਹ ਆ ਵੀ ਚਲੋ ਸਿਰੇ ਲੱਗ ਜੂ ਇੰਨੇ ਨਾਲ।
ਆਹ।
ਆਨੀ ਮਾੜੀਆਂ ਮੋਟੀਆਂ ਬਿਮਾਰੀਆਂ ਬੁਮਾਰੀਆਂ ਤੋਂ ਰਹਿਤ ਹੋ ਜਾਂਦਾ ਜਰਾ ਦਾਣਾ।
ਪਤਾ ਨਹੀਂ ਮੈਂ ਤਾਂ ਲਾਇਆ ਹਿਸਾਬ ਆ, ਜਿੰਨੀਆਂ ਅਸੀਂ ਦਵਾਈਆਂ ਪਾਉਂਦੇ ਨਾ ਉਹਨੀਆਂ ਸਗੋਂ ਬਿਮਾਰੀਆਂ ਵਧੀ ਜਾਂਦੀਆਂ ਫਸਲਾਂ ਨੂੰ।
ਹੈਂ? ਹਾਂ, ਓਏ ਉਹੋ ਹੀ ਗੱਲ ਵਾ ਕਿ ਵੀ ਬੰਦਿਆਂ ਵਾਲਾ ਹਿਸਾਬ ਹੀ ਹੋ ਗਿਆ ਵਾ ਕਿ।
ਆਹੋ ਚੱਕਰ ਹੋ ਗਿਆ ਜੀ।
ਆਹ ਤੇ ਮੇਰੀ ਗੱਲ ਸੁਣ, ਉਹ ਮੈਂ ਨਾ ਬਹਾਨੇ ਨਾਲ ਕੀਤਾ ਮੁੰਡੇ ਨੂੰ ਫੋਨ।
ਹਾਂਜੀ। ਅੱਛਾ।
ਤੇ ਉਹ ਕੋਰਸ ਵੀ ਆ ਕਰਦਾ, ਅੜੀਏ ਦਵਾਈਆਂ ਦਵਾਈਆਂ ਦਿੰਦੇ ਆ।
ਅੱਛਾ ਅੱਛਾ।
ਆਹੋ, ਤੇ ਉਹ ਕਿਸੇ ਦੁਕਾਨ ਤੇ ਗਿਆ ਸੀ ਤੇ ਮੈਂ ਵੀ ਆਪਣੀ ਦਵਾਈ ਮੰਗਾਉਣੀ ਸੀ।
ਅੱਛਾ।
ਤੇ ਉਹ ਜੀਵਨ ਦੀ ਦਵਾਈ ਅੰਮ੍ਰਿਤਸਰੋਂ ਚੱਲਦੀ ਆ ਨਾ, ਤੇ ਉਹ ਲਿਆ ਲਿਊ ਕੇ ਦਿੰਦਾ ਸਾਨੂੰ।
ਅੱਛਾ ਅੱਛਾ। ਠੀਕ ਆ, ਠੀਕ ਆ।
ਤੇ ਉਹ ਕਹਿਣ ਮੈਂ ਚਾਚਾ ਇੱਥੇ ਕਿਤੇ ਲਾਗੇ ਛਾਗੇ ਆ ਤੇ ਕੋਈ ਨੀ ਮੈਂ ਆ ਜਾਂਦਾ ਵਾ।
ਅੱਛਾ, ਇੱਥੇ ਹੁਣ ਘਰ ਹੋਊਗਾ ਮੁੰਡਾ?
ਇੱਥੇ ਘਰ ਆ ਜਾਂਦਾ। ਤੁਸੀਂ ਨੀ ਕਹਿੰਦੇ ਜਿਹਨੇ ਨਾਂ ਲੈਣਾ ਵੀ ਕੀ ਗੱਲ ਆ ਕੀ ਨਹੀਂ, ਠੀਕ ਆ? ਤੁਸੀਂ ਆਪਣਾ ਹਿਸਾਬ ਕਿਤਾਬ ਵੇਖਣਾ ਵਾ ਵੀ ਜੇ ਮਨ ਤੁਹਾਡੇ ਨੂੰ ਚੰਗਾ ਲੱਗਾ ਤਾਂ ਅਸੀਂ ਉਸੇ ਵੇਲੇ ਹੀ ਸਾਰਾ ਜਾ ਕੇ ਕਾਰੋਬਾਰ ਕਰ ਦੇਣਾ।
ਠੀਕ ਠੀਕ। ਤੇ ਇਦਾਂ ਕਰੂੰਗਾ ਮੈਂ ਆਪਣੇ ਹਿਸਾਬ ਨਾਲ ਨਾ ਤੇ ਮੁੰਡੇ ਨਾਲ ਵੀ ਗੱਲ ਕਰ ਦੂੰਗਾ, ਪਰ ਉਹਨੂੰ ਪਤਾ ਨਾ ਲੱਗਣ ਦੂੰਗਾ।
ਹੈਂ? ਹੈਂ? ਨਾ ਆਹੋ, ਇਹੋ ਗੱਲ ਕਰਨੀ ਹੈਗਾ।
ਹੈਂ?
ਆਹੋ, ਦੱਸਾਂ ਗੱਲ ਕੀ ਆ, ਮੈਨੂੰ ਇਹ ਆ ਵੀ ਸਾਰੇ ਕੰਮ ਰਹਿ ਰਹਿ ਜੇ ਮੇਰੇ ਹਰ ਪਾਸੇ, ਠੀਕ ਨੀ?
ਪੁੱਛ ਲੂੰਗਾ ਵੀ ਤੂੰ ਕੀ ਕਰਦਾ, ਕਿੱਥੇ ਕਰਦਾ ਕੰਮ। ਚੱਲ ਕੋਈ ਨਹੀਂ ਭਰਾ, ਫਿਕਰ ਨਾ ਕਰ।
ਤੇ ਮੈਂ ਵੀ ਆਨਾ ਵਾਂ ਵੀ ਤੇਰੀ ਧੀ ਤੇ ਮੇਰੀ ਧੀ ਗੁਵੰਡੀ ਆ, ਤੇ ਗਾੜੀ ਸਾਗਰ ਮੈਂ ਕਹਿੰਦਾ ਵੀ ਆਪਣੇ ਧੀ ਪੁੱਤ ਜਿਹੜੀ ਜਾਨ ਸੌਖੀ ਰਹੇ ਸਾਰੀ ਉਮਰ ਤੇ ਬੜਾ ਵਧੀਆ ਟਾਈਮ ਪਾਸ ਹੋ ਜਾਣਾ ਤੇ ਸਾਰੀ ਜ਼ਿੰਦਗੀ।
ਗੱਲ ਤੇ ਸਹੀ ਆ।
ਹੈਂ?
ਇਹ ਤੇ ਰਿਸ਼ਤਾ ਜਿਹੜਾ ਨਾ ਸਾਰੀ ਉਮਰ ਦਾ ਹੁੰਦਾ ਵਾ।
ਉਹੋ ਤੇ ਗੱਲ ਵਾ।
ਆਹੋ ਚਲੋ
ਤੇ ਆ ਮੈਂ ਲੋਕਾਂ ਦਾ ਵੇਖਣਾ ਹੀ ਆ ਨਾ, ਕਈ ਕੰਮ ਵੇਖੀਦੇ ਆ ਤੇ ਕਈ ਲੋਕਾਂ ਦੇ ਖਿਲਾਰੇ ਪਏ ਆ ਵੀ ਬੰਦੇ ਚੰਗੇ ਕਦੇ ਕਦੇ ਲੱਭਦੇ ਆ, ਠੀਕ ਨੀ?
ਇਹ ਤੇ ਗੱਲ ਹੈਗੀ ਆ।
ਤੇ ਚੱਲ ਮੈਂ ਕਹਿੰਦਾ ਆਪਣੀ ਧੀ ਭੈਣ ਦੀ ਜ਼ਿੰਦਗੀ ਸੌਖੀ ਲੰਘ ਜੂ।
ਚੱਲ ਫੇਰ ਆਉਣੇ ਵਾਲਾ ਕਿ ਕਦੋਂ ਆਉਣਾ ਉਹਨੇ?
ਆਹੋ, ਬਸ ਵਾ ਹੋਰ ਅੱਧੇ ਘੰਟੇ ਤੱਕ ਆ ਜੂ।
ਅੱਜ ਚੱਲ ਫੇਰ ਉਹ ਤੇ ਮੈਂ ਕਰ ਆਇਆ ਕੰਮ, ਚੱਲਦੇ ਘਰ ਫੇਰ ਆਪਾਂ।
ਆ ਫਿਰ ਆ ਜਾ, ਉਹਨੇ ਵੀ ਆ ਜਾਣਾ ਮੁੜ ਕੇ।
ਘਰ ਤੇ ਮੈਨੂੰ ਇਹੀ ਲੱਗਦਾ ਵਾ। ਚਾਚਾ ਆਂਦਾ ਸੀ ਵੀ ਚਿੱਟੀ ਕਲੀ ਵਾਲਾ ਘਰ ਆ ਪਹਿਲਾਂ ਹੀ। ਚੱਲ ਫੋਨ ਲਾ ਕੇ ਪੁੱਛ ਲੈਨੇ ਆ, ਇਹ ਨਾ ਹੋਰ ਹੀ ਘਰ ਕਿਸੇ ਦੇ ਵੜ ਜਾਈਏ। ਹੈਲੋ, ਹਾਂਜੀ ਚਾਚਾ ਜੀ। ਹਾਂਜੀ ਹਾਂਜੀ, ਮੈਂ ਬਾਹਰ ਆਇਆ ਜੀ। ਹਾਂਜੀ ਹਾਂਜੀ, ਆਹ ਚਿੱਟੀ ਕਲੀ ਵਾਲਾ ਜੀ। ਚਲੋ ਆਇਓ ਹੋ ਬਾਹਰ, ਮੈਂ ਆ ਗਿਆ ਜੀ। ਠੀਕ ਜੀ।
ਓਏ ਆ ਆ ਪੁੱਤ।
ਵੈਸੇ ਕੀ ਹਾਲ ਜੀ?
ਵਾਹ ਵਧੀਆ ਵਧੀਆ, ਤੂੰ ਸੁਣਾ?
ਹਾਂ ਵਧੀਆ ਜੀ ਵਧੀਆ।
ਉਹ ਮੈਂ ਤਾਂ ਬੜੇ ਚਿਰ ਦਾ ਡੀਕਣ ਡਿਆ ਸੀ।
ਮੈਂ ਕਿਹਾ ਕਿਤੇ ਹੋਰ ਹੀ ਨਾ ਕਿਸੇ ਦੇ ਘਰ ਵੜ ਜਾਈਏ ਜਾ ਕੇ।
ਉਹ ਨਹੀਂ ਨਹੀਂ, ਵੜਨਾ ਕਿਤੇ ਘਰ ਕੀ ਹੈ ਪੁੱਤ।
ਹਾਂਜੀ ਹਾਂਜੀ, ਚੱਲੀਏ ਜੀ।
ਹੋਰ ਸੁਣਾ, ਆ ਜਾ ਆ ਜਾ।
ਹੋਰ।
ਉਹ ਚੱਲ ਆ ਵੀ ਚੰਗਾ ਹੋ ਗਿਆ ਈ ਉਹ।
ਉਹ ਨਹੀਂ, ਮੈਂ ਲਾਗੇ ਆਇਆ ਸੀ।
ਮੈਨੂੰ
ਹੈਂ, ਆਹ ਕਿਹਦੀ ਆਵਾਜ਼ ਆਉਣ ਡਈ ਆ? ਲੈ ਆਹ ਕਿਹਨੂੰ ਚੁੱਕੀ ਲਿਆਉਣ ਡਿਆ ਨਾਲ? ਇਹ ਵੀ ਕੀ ਪ੍ਰਾਹੁਣਾ ਲੱਗਦਾ ਹੈ, ਬੈਗ ਚੁੱਕੀ ਆਉਂਦਾ ਇਹ ਵੀ ਨਾਲ ਹੱਥ 'ਚ। ਦੱਸ, ਅੱਗੇ ਦੋ ਜਣੇ ਆਪ ਬੈਠੇ ਆ, ਆ ਤੀਜਾ ਹੋਰ ਸੱਦ ਲਿਆ ਈ ਓ। ਇਹ ਹੈ ਕੌਣ ਵਾ? ਮੈਨੂੰ ਤਾਂ ਪਛਾਣ ਨਹੀਂ ਆਉਂਦੀ ਇਹਦੀ। ਪਹਿਲੀ ਗੱਲ ਤੇ ਇਹ ਵੀ ਇਹਨੂੰ ਸੱਦ ਕਿੱਧਰ ਲਿਆ ਵਾ? ਹੈਂ, ਇੱਥੇ ਅਨਾਥ ਆਸ਼ਰਮ ਆ? ਮੂੰਹ ਚੁੱਕਿਆ ਤੁਰੀ ਆਉਂਦੇ ਸਾਰੇ ਜਾਣੇ। ਆ ਵੀ ਏਡਾ ਸਾਰਾ ਬੈਗ ਚੁੱਕ ਕੇ ਤੁਰਿਆ ਆਉਣ ਡਿਆ ਵਾ, ਇਹ ਵੀ ਰਹਿਣ ਵਾਸਤੇ ਹੀ ਆਉਣ ਡਿਆ ਵਾ। ਵੇਖਾਂ ਜਾ ਕੇ ਹੈ ਕੌਣ ਵਾ ਇਹ। ਦੱਸ, ਗਾਂਹ ਹੀ ਚੁੱਕੀ ਲਿਆਉਣ ਡੇ, ਬੰਦਾ ਬਾਹਰ ਬਿਠਾ ਲੈਂਦਾ ਵਾ ਤੇ ਬਾਹਰ ਆਵਾਜ਼ ਮਾਰਦਾ ਵਾ ਵੀ ਕੋਈ ਆਇਆ ਵਾ ਤੇ ਬਾਹਰ ਆਓ। ਹੱਦ ਹੋਈ ਇਹਨਾਂ ਵਾਲੀ ਕਿਤੇ।
ਆ ਜਾ ਮੁੰਡਾ, ਆ ਜਾ।
ਅੱਛਾ ਅੱਛਾ।
ਸਤਿ ਸ਼੍ਰੀ ਅਕਾਲ। ਹੈਂ, ਜਾ ਕੇ ਤੇ ਗੁਰਜਿੰਦਰ ਨੂੰ ਪੁੱਛਣੀ ਆ ਵੀ ਕੌਣ ਵਾ ਇਹ। ਸਿੱਧਾ ਡਰਾਈਵ ਰੂਮ 'ਚ ਬਿਠਾ ਲਿੱਤਾ ਵਾ। ਹੈਂ, ਇਹ ਹੈ ਕੌਣ ਵਾ? ਪੁੱਛਦੀ ਆ ਨਾ ਜਾ ਕੇ ਗੁਰਜਿੰਦਰ ਨੂੰ। ਗੁਰਜਿੰਦਰ, ਨਾ ਮੈਨੂੰ ਦੱਸੋ ਆ ਬਾਹਰ ਕੌਣ ਆਇਆ ਵਾ?
ਬਾਹਰ?
ਆਹੋ।
ਪਤਾ ਨਹੀਂ, ਤੁਹਾਨੂੰ ਨੀ ਪਤਾ ਕੌਣ ਆਇਆ?
ਲੈ ਮੈਨੂੰ ਕੀ ਪਤਾ, ਨਾ ਜਾਣਾ ਨਾ ਬੁੱਝਾ ਆ, ਪਤਾ ਨਹੀਂ ਨਵਾਂ ਜਿਹਾ ਹੀ ਆ ਕੋਈ, ਮੈਨੂੰ ਤਾਂ ਪਛਾਣ ਨਹੀਂ ਆਈ। ਤੇ ਨਾਲੇ ਉਹ ਤੁਹਾਡਾ ਭਾਈ ਲਈ ਆਉਂਦਾ ਸੀ ਗਾਂਹ ਉਹਨੂੰ ਫੜ ਕੇ।
ਉਹ ਅੱਛਾ ਅੱਛਾ, ਭਾਜੀ ਨਾਲ ਆਇਆ ਵਾ।
ਨਾ ਪੁੱਛਿਆ ਨਾ ਗਿੱਛਿਆ ਤੇ ਲਿਆ ਕੇ ਡਰਾਈਵ ਰੂਮ 'ਚ ਵਾੜਤਾ ਉਹਨੂੰ।
ਓਹੋ, ਉਹ ਨਾ ਭਾਈ ਦੀ ਦਵਾਈ ਹੋਈ ਖਤਮ ਉਹਨਾਂ ਦੀ।
ਹਾਂ।
ਭੈਣ ਦੀ। ਉਹਨਾਂ ਕਿਤੇ ਅੰਮ੍ਰਿਤਸਰੋਂ ਮੰਗਵਾਉਂਦੇ ਦਵਾਈ।
ਹੂੰ।
ਉਹ ਕਹਿੰਦੇ ਵੀ ਇੱਥੇ ਫੜਾ ਜਾ, ਬੰਦਾ ਕਿਤੇ ਆਉਂਦਾ ਹੋਵੇ।
ਅੱਛਾ।
ਉਹ ਆਇਆ ਹੋਣਾ, ਚੱਲ ਮੈਂ ਵੇਖਾਂ ਯਾਰ।
ਨਾ ਮੇਰੀ ਗੱਲ ਸੁਣੋ, ਜੇ ਹੁਣ ਦਵਾਈਆਂ ਮੁੱਕ ਗਈਆਂ ਵਾ ਤੇ ਦਵਾਈਆਂ ਵੀ ਇੱਥੇ ਮੰਗਾ ਲਈਆਂ ਵਾ ਨਾ, ਹੁਣ ਪੱਕੇ ਡੇਰੇ ਇੱਥੇ ਲਾਉਣੇ ਆ? ਦਵਾਈਆਂ ਮੁੱਕ ਗਈਆਂ ਤਾਂ ਆਪਣੇ ਘਰ ਜਾਣ।
ਉਹ ਚੱਲ ਚੱਲ, ਚੁੱਪ ਕਰਕੇ ਬਹਿ ਯਾਰ।
ਚੁੱਪ ਕਰਕੇ ਬਹਿ, ਹੱਦ ਹੋ ਗਈ ਤੁਹਾਡੇ ਵਾਲੀ ਵੀ। ਦੱਸ ਹੁਣ ਪਤਾ ਨਹੀਂ ਕੌਣ ਆ ਤੇ ਕੌਣ ਨਹੀਂ, ਕਿੱਥੋਂ ਆਇਆ ਵਾ, ਹੈ ਕਿੱਦਾਂ ਦਾ ਬੰਦਾ ਵਾ, ਤੇ ਲਿਆ ਕੇ ਤੈਨੂੰ ਅੰਦਰ ਡਰਾਇੰਗ ਰੂਮ 'ਚ ਚੜਾ ਕੇ ਬਿਠਾ ਦਿੱਤਾ ਵਾ। ਦੱਸ ਆ ਸਮਾਂ ਚੰਗਾ ਵਾ? ਹੈਂ, ਬਗਾਨੇ ਲੋਕੀ ਵੀ ਆਣ ਕੇ ਅੰਦਰ ਬਹਿਣ ਡੇ ਆ, ਸਾਰਾ ਭੇਤ ਲੈ ਲੈਂਦੇ ਅੰਦਰ ਦਾ ਆਣ ਕੇ ਲੋਕੀ ਮਿੰਟੋ ਮਿੰਟੀ। ਹੱਦ ਹੋਈ ਤੁਹਾਡੇ ਵਾਲੀ ਕਿਤੇ। ਆ ਮੇਰਾ ਬੰਦਾ ਵੀ ਗੜੀ ਉਹੋ ਜਿਹਾ, ਦਵਾਈ ਮੁੱਕੀ ਸੀ, ਦਵਾਈ ਮੁੱਕੀ ਜਾ ਕੇ ਆਪਣੇ ਘਰ ਲੈਣ ਦਵਾਈਆਂ। ਹੱਦ ਹੀ ਹੋਈ ਕਿਤੇ, ਵੇਖਾਂ ਸਹੀ ਜਾ ਕੇ।
ਇਹ ਆਪਣੇ ਚਾਚੀ ਤੇਰੀ ਦਾ ਭਰਾ ਵਾ।
ਠੀਕ ਹੈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਅਮਨ ਪੁੱਤ, ਆ ਪਾਣੀ ਲੈ ਕੇ ਆਇਓ।
ਹਲੋ ਚਾਚਾ ਜੀ, ਇਹ ਤੇ ਤੁਹਾਡੀ ਦਵਾਈ। ਉਹ ਮੈਂ ਤੇ ਲੰਘਦਾ ਜਾਣ ਡਿਆ, ਮੈਂ ਵੀ ਹੁਣ ਇੱਧਰ ਆਇਆ ਤੇ ਹੈਗਾ ਵਾ ਤੇ ਫੜਾ ਹੀ ਜਾਵਾਂ।
ਨਹੀਂ ਨਹੀਂ, ਆ ਚੰਗਾ ਕੀਤਾ ਹੀ ਯਾਰ ਨਾ, ਐਵੇਂ ਨਾ ਤੇਰਾ ਧੱਕਾ ਜਿਹਾ ਲੱਗਣ ਡਿਆ ਸੀ ਦਿਲ ਨੂੰ, ਤੇ ਮੈਂ ਕਿਹਾ ਐਵੇਂ ਨਾ ਕਿਤੇ ਜੇ ਹੋਰ ਕਿਤੇ ਕੰਮ ਨਿਕਲ ਆਇਆ ਤੇ ਕੀ ਕਰਾਂਗੇ।
ਚੰਗੇ ਵੇਲੇ ਤੁਸੀਂ ਫੋਨ ਲਾ ਲਿਆ ਸੀ। ਠੀਕ ਹੈ। ਆਹੋ, ਮੈਂ ਘਰ ਅੱਗੋਂ ਆਉਣ ਡਿਆ ਸੀ ਤੇ ਬੂਹਾ ਬੰਦ ਸੀ, ਮੈਂ ਕਿਤੇ ਗਏ ਲੱਗਦੇ ਆ।
ਹੈਂ, ਆਹੋ ਨਹੀਂ ਉਹੀ ਗੱਲ ਸੀ ਨਾ, ਉਦੋਂ ਕੱਲ ਦੇ ਇੱਥੇ ਆਏ ਆ ਪਰਸੋਂ ਦੇ।
ਆ ਕੀ ਕੰਮ ਕਰਦੇ ਅੱਜ ਕੱਲ?
ਹਾਂਜੀ, ਮੈਂ ਫਾਰਮੇਸੀ ਦਾ ਕੋਰਸ ਕਰਦਾ ਜੀ ਤੇ ਨਾਲ ਨਾ ਟ੍ਰੇਨਿੰਗ ਕਰੀ ਜਾਈਦੀ ਆ।
ਠੀਕ ਆ ਠੀਕ ਆ।
ਇੱਥੇ ਲਾ ਲਓ।
ਆ ਲਓ ਭਾਜੀ ਤੁਸੀਂ ਪੀ ਲਓ।
ਹੈਂ, ਉਹ ਚੱਲ ਪੀ ਲਾ ਤੂੰ, ਮਿਲੋ ਚੱਲ ਪੀ ਲਾ ਪੁੱਤ।
ਠੀਕ ਆ ਠੀਕ ਆ।
ਅੱਛਾ ਅੱਛਾ, ਇਹ ਕੋਰਸ ਵੀ ਕਰਨਾ ਪੈਂਦਾ ਹੁੰਦਾ ਵਾ?
ਹਾਂਜੀ ਹਾਂਜੀ।
ਠੀਕ ਆ, ਠੀਕ ਆ।
ਬਸ ਰਹਿ ਗਿਆ, ਹੋਰ 2-3 ਮਹੀਨੇ ਰਹਿ ਗਏ ਜੀ।
ਠੀਕ ਠੀਕ। ਕਿੱਥੇ ਕਰਦੇ ਕੋਰਸ?
ਹੋ ਗਿਆ ਜੀ। ਹਾਂਜੀ, ਇੱਥੇ ਕਰੀਦਾ ਜੀ, ਬਟਾਲੇ।
ਠੀਕ ਆ, ਠੀਕ ਆ। ਹੋਰ ਇਹ ਕਿੱਥੇ ਕਰਦੇ ਕੋਰਸ ਤੁਸੀਂ?
ਹਾਂਜੀ, ਖਰੜ ਕਰੀਦਾ ਜੀ, ਮੋਹਾਲੀ 'ਚ।
ਠੀਕ ਠੀਕ ਆ, ਸਭ ਵਧੀਆ ਵਾ।
ਹਾਂਜੀ।
ਇਹ ਆ ਵੀ ਉਹ ਇਹਨੂੰ 2-3 ਸਾਲ ਹੋ ਗਏ ਇਹਨੂੰ ਉੱਥੇ ਤੇ ਹੁਣ ਹੀ ਆਇਆ ਵਾ ਇਸ ਇਲਾਕੇ 'ਚ।
ਠੀਕ ਆ, ਠੀਕ ਆ। ਠੀਕ ਆ, ਠੀਕ ਆ।
ਆਹੋ।
ਉਹ ਠੀਕ ਆ, ਕਈ ਵਾਰੀ ਨਾ ਪਤਾ ਕੀ ਕਰਦੇ ਆ, ਮੁੜ ਕੇ ਟ੍ਰੇਨਿੰਗ ਵਗੈਰਾ ਦਿੰਦੇ ਆ ਨਾ ਬਾਅਦ ਚ।
ਹਾਂਜੀ। ਇਹੋ ਗੱਲ ਹੋਈ ਆ ਨਾ।
ਹਾਂਜੀ ਹਾਂਜੀ, ਉਹ ਟ੍ਰੇਨਿੰਗ ਲਈ ਘੱਲਿਆ ਜੀ।
ਆਹੋ, ਤੇ ਇਹ ਆ ਵੀ ਹੁਣ ਗੁਰਦਾਸਪੁਰ ਆ ਗਿਆ ਵਾ, ਇੱਥੇ ਲਾਗੇ ਛਾਗੇ ਤੁਰਿਆ ਫਿਰਦਾ ਵਾ, ਤੇ ਚੱਲ ਇਸ ਤਰ੍ਹਾਂ ਵੀ ਕਿਤੇ ਇਸ ਤਰ੍ਹਾਂ ਹੁਣ ਨੂੰ ਕਿਤੇ ਕੰਮ ਪੈ ਗਿਆ ਦੋਵਾਂ ਜੀਆਂ ਨੂੰ, ਇਹ ਆ ਵੀ ਵਿਚਾਰਾ ਮੰਨ ਲੈਂਦਾ, ਛੇਤੀ ਨਾਲ ਆ ਜਾਂਦਾ ਵਾ।
ਠੀਕ ਆ। ਉਹ ਠੀਕ ਆ, ਇਦਾਂ ਹੀ ਆ ਗਏ, ਬੰਦਾ ਜਾਣਦਾ ਬੁੱਝਦਾ ਹੋਵੇ ਤੇ ਦਵਾਈਆਂ ਦਾ ਪਤਾ ਹੁੰਦਾ।
ਹਾਂ, ਪਰ ਇੱਕ ਗੱਲ ਵਾ, ਇਹੋ ਜਿਹੇ ਨੇਕ ਪੁੱਤ ਕਿਤੇ ਘਰ ਘਰ ਜੰਮਣ ਦੇ ਆ।
ਠੀਕ ਆ।
ਲੋਕੀ ਤਾਂ ਆਪਣੇ ਮਾਂ ਪਿਓ ਨੂੰ ਨਹੀਂ ਪੁੱਛਦੇ, ਅਸੀਂ ਤੇ ਫਿਰ ਵੀ ਦੂਜੇ ਪਾਸੇ ਆ।
ਚਲੋ ਕੋਈ ਨਹੀਂ, ਇਹ ਭਾਜੀ ਆਪਣੇ ਆਪਣੇ ਸੰਸਕਾਰ ਹੁੰਦੇ ਨੇ ਘਰਦਿਆਂ ਦੇ।
ਇਹ ਆ ਵੀ ਮੁੰਡਾ ਈਤਮਾਨ ਬੜਾ ਕਰਦਾ ਸਾਡਾ। ਹਾਂ,
ਹਾਂਜੀ ਹਾਂਜੀ, ਨਹੀਂ ਚਾਚੇ ਹੋਣਾ ਦਾ ਤੇ ਘਰ ਦਾ ਮੂੰਹ ਆ ਪੂਰਾ, ਜਾਈ ਜਾਈਦੇ ਆ।
ਠੀਕ ਆ, ਠੀਕ ਆ। ਉਹ ਕੁੜੀਏ ਚਾਹ ਬਣਾਓ।
ਚੱਲ ਕੋਈ ਨਹੀਂ, ਆਈਂਦੀ ਚਾਹ।
ਚਾਚਾ ਜੀ ਇਕੱਲੇ ਆਏ ਜਾਂ ਚਾਚੀ ਵੀ ਨਾਲ ਆਈ ਜੀ?
ਹਾਂਜੀ। ਲੈ ਚਾਚੀ ਤੇਰੀ ਦਾ ਸਾਰਾ ਕੰਮ ਇੱਥੇ, ਮੇਰਾ ਕੱਲੇ ਦਾ ਕੀ ਮੋਲਾ ਕਮਲਿਆ।
ਠੀਕ ਹੈ, ਠੀਕ ਹੈ। ਆਹੋ, ਨਹੀਂ ਇਹ ਤੇ ਗੱਲ ਸਹੀ ਜੀ।
ਓ ਜੀਵਨ, ਓਏ ਜੀਵਨ,
ਆ ਗਈ, ਆ ਗਈ।
ਓਏ ਆ ਇੱਧਰ।
ਲੈ ਦੱਸ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਮੈਨੂੰ ਕਹਿਣ ਡਿਆ ਵਾ ਵੀ ਤੂੰ ਚਾਚਾ ਕੱਲਾ ਆਇਆ ਵਾ। ਉਹ ਮੈਂ ਕਿਹਾ ਮੇਰੀ ਗੱਲ ਸੁਣ, ਕਿਉਂ ਸ਼ਰਮਿੰਦਾ ਕਰਨ ਡਿਆ ਵਾ?
ਅੱਛਾ ਅੱਛਾ, ਉਹ ਮੈਂ ਤਾਂ ਨਾ ਕੋਠੇ ਤੇ ਚਲ ਗਈ ਸੀਗੀ।
ਠੀਕ ਹੈ।
ਅੱਛਾ ਅੱਛਾ ਅੱਛਾ।
ਆਹੋ, ਤੇ ਧੁੱਪ ਬੜੀ ਸੋਹਣੀ ਨਿਕਲੀ ਸੀ ਤੇ ਮੈਂ ਉੱਥੇ ਬੈਠੀ।
ਉਹ ਮੈਂ ਵੀ ਅੱਛੀ ਜੇ ਤੁਹਾਨੂੰ ਲੰਘਦਾ ਪਿਆ ਸੀ ਤੇ ਮੈਂ ਦਵਾਈ ਦੇ ਹੀ ਜਾਣਾ ਵਾ।
ਚੱਲ ਚੰਗਾ ਕੀਤਾ ਪੁੱਤ।
ਆਹੋ ਨਾਲ।
ਇਹ ਕਹਿਣ ਡੇ ਸੀ, ਕਹਿੰਦੇ ਮੈਂ ਕਰਾਂ ਨਾ ਜਸਵਿੰਦਰ ਨੂੰ ਫੋਨ, ਤੇ ਮੈਂ ਕਿਹਾ ਚੱਲ ਕਰ ਲੋ ਫੋਨ, ਹੈਂ ਆਪਣਾ ਹੀ ਮੁੰਡਾ, ਉਹਨੇ ਝੱਟ ਆ ਜਾਣਾ ਵਾ।
ਹਾਂਜੀ ਹਾਂਜੀ। ਨਹੀਂ, ਇੱਧਰ ਮੈਂ ਆਉਂਦਾ ਹੀ ਰਹਿਣਾ ਵਾ।
ਚੱਲ ਵਧੀਆ ਵਾ ਫਿਰ ਤੇ। ਹੈਂ।
ਹਾਂਜੀ ਹਾਂਜੀ, ਇੱਧਰੋਂ ਲੰਘਦੇ ਰਹੀਦਾ ਰੋਡ ਦੀ।
ਅੱਛਾ ਅੱਛਾ ਅੱਛਾ।
ਹਾਂਜੀ।
ਵੀਰ ਵੇਖ ਲੈ ਕਿੰਨਾ ਚੰਗਾ ਮੁੰਡਾ ਵਾ, ਹੈਂ ਏਦਾਂ ਕੋਈ ਕਰਦਾ?
ਆਹੋ ਭੈਣੇ, ਕੋਈ
ਆਹ
ਉਹ ਇਸ ਤਰ੍ਹਾਂ ਤੇ ਕੋਈ ਸੱਤ ਬਗਾਨਾ ਨਹੀਂ ਕਰਦਾ।
ਕੋਈ ਇਦਾਂ ਹੁੰਦਾ ਵਾ।
ਕਿਸੇ ਨੂੰ ਕਹੀਏ ਨਾ ਕਿ ਰਿਸ਼ਤੇਦਾਰ ਨੂੰ, ਤੇ ਲੋਕੀ 20 ਬਹਾਨੇ ਮਾਰਦੇ ਆ। ਉਹ ਚਾਚਾ ਅੱਜ ਸਾਡਾ ਟਾਈਮ ਨਹੀਂਗਾ, ਅਸੀਂ ਫਲਾਣੇ ਥਾਂ ਚੱਲੇ, ਅੱਜ ਵਿਆਹ ਵਾ, ਉਹ ਜੇ ਆ। ਅੱਧੀ ਜ਼ਬਾਨ ਨਾਲ ਕਿਹਾ ਵਾ, ਮੁੰਡਾ ਵੇਖ ਲੈ ਸਮਾਨ ਸਾਰਾ ਲੈ ਕੇ ਆ ਗਿਆ ਕਿ ਨਹੀਂ?
ਹਾਂਜੀ ਹਾਂਜੀ। ਚਲੋ ਇਹ ਤਾਂ ਗੱਲ ਹੈਗੀ ਆ।
ਆਈਓ ਆਹ ਦਵਾਈ ਫੜਾਤੀ ਰਹਿ ਗਈ।
ਚੱਲ ਚੰਗਾ ਕੀਤਾ।
ਆਹ
ਆਹੋ, ਚੱਲ ਮੈਂ ਵੇਖਾਂ ਭਲਾ ਕੁੜੀਆਂ ਨੂੰ ਚਾਹ ਬਣਾਉਂਦੀਆਂ
ਆਹ
ਆਜਾ ਚਾਹ ਵੇਖ ਲਾ।
ਵਾ।
ਚਾਹ ਲਿਆ ਬਣਾ ਕੇ ਬਸ।
ਬਹਿ ਜਾਓ ਤੁਸੀਂ, ਕਰੋ ਗੱਲਾਂ ਬਾਤਾਂ।
ਇਹ ਆ ਵੀ ਕਣਕ ਪਾਣੀ ਚੰਗਾ ਵਾ ਤੁਹਾਡਾ?
ਹਾਂਜੀ, ਠੀਕ ਠਾਕ ਜੀ।
ਹੈਂ?
ਹਾਂਜੀ, ਹੁਣੇ ਬੀਜੀ ਹੈ ਜੇ।
ਠੀਕ ਹੈ, ਠੀਕ ਹੈ।
ਤੇ ਕੋਈ ਨਹੀਂ, ਹੋਰ 10 ਦਿਨ ਵਾ, ਖਾਦ ਪਾਣੀ ਪਾ ਕੇ ਤੇ ਲਾਉਂਦੇ ਆ ਪਾਣੀ ਪੂਣੀ।
ਹਾਂ, ਆ ਪਾਣੀ ਪੂਣੀ ਲੱਗ ਗਿਆ, ਚੱਲ ਮੁੜ ਕੇ ਵਧੀਆ ਹੋ ਜਾਣੀ ਆ।
ਹਾਂਜੀ।